ਲਓ ਵੀ ਮਿੱਤਰੋ, ਕਹਿੰਦੇ ਸਲਾਂਸਰ ਸੁਲੰਸਰ ਕਰਕੇ ਫਿੱਟ ਸ਼ੋਸ਼ਾ ਤੇ ਚੱਲ ਪਏ ਜੀਰੇ ਨੂੰ। ਹੁਣ ਕਹਿੰਦੇ ਜੀਰਿਓਂ ਇਹ ਲਿਖਾ ਕੇ ਲਿਆਉਣੀਆਂ ਦੋ ਤਿੰਨ ਚੀਜ਼ਾਂ ਤੇ ਦੇਖਦੇ ਕੀ ਬਣਦਾ ਜੁੜਦਾ। ਨਾਲੇ ਸਲਾਂਸਰ ਆਪਾਂ ਨਵਾਂ ਪਵਾ ਕੇ ਲਿਆਉਣਾ, ਇਹ ਜਿਹੜਾ ਗੋਲ ਪੈਪ ਵਾਲਾ ਹੁੰਦਾ ਉਹ ਲਵਾ ਕੇ ਲਿਆਉਣਾ, ਵਧੀਆ ਜਿਹੜਾ ਹੈਵੀ ਵਾਲਾ।
ਤੇ ਦਾਣਿਆਂ ਧਿਆਨ ਰੱਖੇ, ਦਾਣ ਇੱਧਰ ਨਾ ਭੰਨ ਦੇ।
ਤੇ ਬਾਕੀ ਦਾਣੇ ਦੂਣੇ ਮਗਰ ਰੱਖ ਲਏ ਆ ਤੇ ਚੱਲਦੇ ਆਂ, ਦੇਖਦੇ ਕੀ ਬਣਦਾ। ਕੈਚ ਨਹੀਂ ਹੁੰਦਾ ਤੇਰੇ ਤੋਂ ਇਹ। ਲਓ ਵੀ ਮਿੱਤਰੋ, ਪਹੁੰਚ ਗਏ ਜੀਰੇ।
ਐਵੇਂ ਗੰਦੇ ਜਿਹੇ ਆਈਫੋਨ ਲੈਣ ਦਾ ਕੋਈ ਫਾਇਦਾ ਨਹੀਂਗਾ।
ਉਹ ਤੈਨੂੰ ਕਿਹਨੇ ਕਿਹਾ ਆਈਫੋਨ ਲੈ?
ਹਾਂ,
ਲਓ ਵੀ ਮਿੱਤਰੋ, ਕੱਸਤਾ ਕਹਿੰਦੇ ਸਲਾਂਸਰ ਨਵਾਂ ਸਟੀਲ ਵਾਲਾ, ਥੱਲੇ ਨੱਪ ਕੇ ਲਾ ਦੀ ਜਾਵਾਂ ਇਹਨੂੰ ਥੱਲੋਂ ਤੱਕ, ਬਸ ਧੁੰਨੀ ਤੱਕ।
ਕਿੰਨੀ ਤੱਕ
ਕਿਉਂ ਬਣਦੀ ਗੱਲ ਪੈਂਦੀ ਧੱਕ ਚੈਂਪੀਅਨ।
ਆਚੇ ਬੈਕ ਆਨ ਕਰੀ।
ਓਏ ਇਹਦਾ ਮੂੰਹ ਤਾਂ ਐਨੂੰ ਕਰ।
ਲੋਕ ਭੈੜਾ ਲੱਗਦਾ ਯਾਰ।
ਉਹ ਜਾ ਏ, ਭੈੜਾ ਨਾ ਲਾਤਾ।
ਯਾਰ ਘੰਟਾ ਲਫਾਫੇ ਲਵਾਉਣ ਤੇ ਲਾਉਂਦਾ
ਹੋਰ ਕਮਾ ਬਸ ਸਹੀ ਆ।
ਭਰਾਵਾ, ਸਿੱਧਾ ਇੱਥੇ ਹੀ
ਕਿੱਧਰ ਨੂੰ ਲਾਉਣਾ ਵਾ ਇਹ ਮੂੰਹ ਇਹਦਾ? ਕਿੱਧਰ ਨੂੰ ਹੁੰਦਾ ਵਾ?
ਤੇ ਲੰਘਣਾ ਤਾਂ ਧੂੰਆਂ ਹੀ ਆ ਜਿੱਧਰ ਮਰਜ਼ੀ।
ਧੂਆਂ ਨਹੀਂ ਨਾ ਲੰਘਣਾ, ਧੂਆਂ ਤਾਂ ਲੰਘ ਗਿਆ ਬਾਈ ਸੌ ਦਾ, ਪੱਚੀ ਸੌ ਚ ਪੈ ਗਿਆ।
ਇਹਦੇ ਚ ਆਪਾਂ ਨੂੰ ਕੋਈ ਚੀਜ਼ ਦੇਣੀ ਪੈਣੀ। ਆ ਗਿਆ ਹੈਗਾ ਵਿੱਚ ਕੋਈ ਪੱਤੀ ਪੁੱਤੀ।
ਪੱਤੀ ਵੇਖ ਲੈ, ਕਲੈਂਪ ਹੀ ਛੋਟਾ ਲੈ ਆਉਣਾ ਸੀ।
ਹਾਲੈਂਡ ਵਾਲਾ ਰੀਜਨਲ ਇਹੀ ਹੁੰਦਾ।
ਕੌਣ ਆਵਾਜ਼ਾਂ ਮਾਰਦਾ ਤੈਨੂੰ ਅੰਦਰੋਂ?
ਲਓ ਵੀ ਮਿੱਤਰੋ, ਕੱਸਤਾ ਕਹਿੰਦੇ ਕਲੈਂਪ ਪਾ ਕੇ, ਇਹਦੇ ਵਿੱਚ ਦੇਣਾ ਪੈਣਾ ਕੋਈ ਮੇਰੇ ਹਿਸਾਬ ਨਾਲ। ਕਾਛੇ ਆਵਾਜ਼ ਵੇਖੋ ਕਿਵੇਂ ਬਣਾਉਂਦਾ ਹੁਣ ਇਹ।
ਯਾਰ ਕਿਹਦੀ ਆ?
ਓਕੇ ਰਿਪੋਰਟਾਂ ਦਾ ਕਰਨ ਵਾਲਾ ਹੈ। ਇੱਥੇ ਲੱਗੂਗਾ ਇਹ ਮੈਨੂੰ ਲੱਗਦਾ, ਇੱਥੇ ਭੱਠੀ ਦੇ ਨਾਟ ਕੱਸਣ ਵਾਲੇ ਲਾ ਤੇ। ਤੱਤੀ ਬੜੀ ਆ। ਕਾਚੇ ਚਾਹ ਨਹੀਂ ਕਹਿ ਕੇ ਆਇਆ ਓਏ?
ਕਹਿ ਕੇ ਤਾਂ ਆਇਆ ਸਾਲੇ ਉਹਨੇ ਦਾ ਨੂੰ ਵਟਾਉਂਦੇ ਨੀ ਜਿੰਨੇ ਚਾਹ ਪੀ ਜਾਂਦੇ ਤੁਸੀਂ ਆ ਕੇ।
ਕਹਿੰਦਾ ਮੇਰਾ ਇਰਾਦਾ ਪਤਾ ਕਿਹੜੀ ਲੈਣੀ ਆ ਉਹਦਾ।
ਕੀ ਆਂਦਾ?
ਕਾਲੇ ਨੂੰ ਪੁੱਛਿਆ ਸੀ ਮੈਂ, ਉਹਨੇ ਡਰਾਤਾ ਮੈਨੂੰ ਸਾਲਿਆਂ ਨੇ।
ਆ ਡੇਅਰ ਲੈਣੀ ਕਹਿੰਦਾ।
ਲੈਪਟਾਪ ਜਿਹੜੀ ਤੈਨੂੰ ਮੈਂ ਕਿਹਾ ਏਜੰਸੀ ਜਿਹੜੀ ਖੜੀ ਆ, ਉਹਦਾ ਦੂਜਾ
ਕਹਿੰਦਾ ਇਹ ਇਹਦਾ ਇਰਾਦਾ।
ਨਹੀਂ ਫਾਇਦਾ ਹੈਗਾ ਉਹਦਾ ਲੈਣ
ਲੋਨ ਕਰਾਉਂਦਾ, ਉਹ ਲੋਨ ਵੀ ਕਰਾ ਕੇ ਦਿੰਦੇ ਦੂਜੇ ਨੂੰ।
ਮੈਂ ਲਾਉਣ ਹੀ ਕਰਾ ਦਾ।
ਹੈਂ।
ਸਾਢੇ ਚਾਰ ਅੱਸੀ ਦੀ ਬਣਦੀ, ਅਠਾਰਾਂ ਮਾਡਲ ਆ ਤੇ ਕੈਸ਼ ਦਾ ਵੀ ਗਿਆਰਾਂ ਹਜ਼ਾਰ। ਤੇਰੇ ਆ ਨੱਚੀ ਸੋਹਣੀ ਭਾਈ।
ਓਏ ਮੈਂ ਤਾਂ ਲਾ ਲਾ ਪਹਿਲਾਂ ਤੇਰੇ ਸ਼ਹਿਰ ਚੋਂ ਮੈਂ ਬੈਂਡ ਆ ਤਾਂ ਲਾ ਦੇ ਉਤਲੀ।
ਹੈ।
ਮਾੜਾ ਦੂਰ ਹੋ ਕੇ ਖੜ।
ਲਫੇੜੇ ਨਾ ਖਾ ਲਈ ਮੇਰੇ ਤੋਂ। ਪੇਟੀਆਂ ਅਲਮਾਰੀਆਂ ਸਾਰੀਆਂ ਧੱਕ ਦੇਣੀਆਂ ਟਰੈਕਟਰ ਨਾਲ ਹੀ ਤੇਰੀਆਂ।
ਪਰਾਂ ਹੋ ਜਾ ਯਾਰ, ਆਹ ਲਾ ਤਾਂ ਲੈਣ ਦੇ, ਬਾਅਦ ਚ ਲਾ ਲਈ। ਕੁੜੀ ਵਲੌਗ ਦੀ ਅੱਗ ਲੱਗ ਗਈ ਆ।
ਲੋਕ ਤੋਂ ਤਾਂ ਪੈਸੇ ਆਉਣੇ ਆ।
ਕੱਖ ਨਹੀਂ ਆਉਣਾ ਤੈਨੂੰ।
ਹਾਂ ਤੁਸੀਂ ਲਓ ਵੀ ਮਿੱਤਰੋ, ਕਹਿੰਦੇ ਲਾਈ ਜਾਂਦੇ ਚੋਬਰ। ਇੱਧਰ ਅੱਧਾ ਪਿੰਡ ਮੱਚਿਆ ਪਿਆ। ਤੇਰੇ ਸਿਰ ਤੇ ਕਰਾਂ ਸਰਦਾਰੀ ਭੈਣੇ ਨੀ ਕੈਨੇਡਾ ਵਾਲੀ। ਕਿਉਂ ਬਣਦੀ ਗੱਲ? ਓਕੇ ਰਿਪੋਰਟਾਂ ਭਰਾਵਾ। ਇੱਕ ਬੰਨੇ ਵੱਧ ਲੱਗ ਗਿਆ ਇੱਧਰਲੇ ਬੰਨੇ ਮੈਨੂੰ ਲੱਗਦਾ। ਕਰੋ ਚੈੱਕ ਬਾਕੀ। ਓਕੇ ਰਿਪੋਰਟਾਂ। ਸਲਾਂਸਰ ਵੀ ਬਦਲਾਤਾ ਆਪਾਂ, ਜਿਵੇਂ ਵੇਖ ਸਕਦੇ ਤੁਸੀਂ।
ਬਸ ਠੀਕ ਆ
ਬਸ ਸਹੀ ਆ, ਓਕੇ ਰਿਪੋਰਟਾਂ, ਬਣ ਗਈ ਗੱਲ।
ਵੀਰੇ। ਸਿਰ ਤੇ ਕਰਾਂ ਸਰਦਾਰੀ ਨੀ ਭੈਣੇ ਨੀ ਕੈਨੇਡਾ ਵਾਲੀ ਏ।
ਕਿਉਂ ਕਾਛੇ?
ਬਈ ਐਂਡ ਚੀਜ਼ ਮੇਰੇ ਵੀਰੋ ਸਾਰਾ ਵਿਖਾ ਦੇ। ਕੋਈ ਲੰਬਾਰੀ ਬੈੱਡ ਲੈਣੇ ਹੁਣ, ਸੋਫੇ ਲੈਣੇ, ਕਨੈਕਟ ਕਰ ਸਕਦੇ ਆ ਮੁੰਡੇ ਨਾਲ, ਆਪਣਾ ਸੱਜਣ ਮਿੱਤਰ ਦਾ।
ਮੇਰੇ ਨਾਲ ਕਰ ਲਓ, ਮੈਂ ਆਪੇ ਦਵਾ ਦਿਓ ਕਮਿਸ਼ਨ ਪੰਜ ਸੌ ਮੇਰਾ ਵਿੱਚੋਂ।
ਹਾਂ, ਇਹ ਸੱਜਣ ਮਿੱਤਰ ਆਪਣਾ ਵਿਆਹ ਦਾ ਪੈਂਤੀ ਮੱਗਰ ਦਾ, ਮਾਈਆਂ ਚੇਤੀ ਦੀਆਂ।
ਹਾਂ, ਵਿਆਹ ਤਾਂ ਚਲੋ ਨਹੀਂ, ਲੱਛਣ ਮਾੜੇ ਆ। ਓਕੇ ਰਿਪੋਰਟਾਂ ਬਾਕੀ ਬਣ ਗਈ ਗੱਲ।
ਮਾਤਾ ਕਿਤੇ ਇੱਥੇ ਵੀ ਘੁੰਮਿਆ ਦੀ ਨਾ ਪੱਟੀ ਸੋਨੇ ਦਾ ਨਹੀਂ ਐਂਡ ਲਾ ਲਾ ਹੈ ਰਾਜ ਜੀ।
ਹੋਰ ਬਈ ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਮਿੱਤਰੋ, ਅੱਜ ਆਪਾਂ ਚੱਲੇ ਸੀ ਫਿਰ ਕੋਟ ਸਰਪੰਚ ਸਾਹਿਬ ਨਾਲ ਲੈ ਕੇ ਟਰੈਕਟਰ, ਤੇ ਅੱਜ ਆਪਾਂ ਮਾੜਾ ਲਾਈਟਾਂ ਲੂਟਾਂ ਦਾ ਕੰਮ ਕਰਾਉਣਾ ਸੀ ਤੇ ਇੱਕ ਦੋ ਹੋਰ ਕੰਮ ਕਰਾਉਣੇ ਸੀ। ਤੇ ਗਾਣੇ ਸੁਣਦੇ ਲੋਰ 'ਚ ਪਤਾ ਨਹੀਂ ਲੱਗਾ, ਵੀਡੀਓ ਲਾਉਣੀ ਭੁੱਲ ਗਏ। ਤੇ ਹੁਣ ਰਾਹ 'ਚ ਚੇਤਾ ਆਇਆ ਵੀ ਵਲੌਗ ਵੀ ਬਣਾਉਣਾ ਸੀ ਥੋੜਾ ਜਿਹਾ। ਤੇ ਗਾਣਿਆਂ ਦਾ ਚਾਅ ਹੀ ਵਾਲਾ ਵਾ, ਮੈਸ ਪੂਜਾ ਚੱਲੀ ਜਾਂਦੀ ਸੀ। ਤੇ ਬਾਕੀ ਰਿਪੋਰਟਾਂ ਓਕੇ ਆ। ਹੁਣ ਕੋਟ ਜਾਂਦੇ ਪਏ ਆ। ਕੱਲ ਆਪਣੇ ਵਾਲਾ ਟਰੈਕਟਰ ਲੈ ਕੇ ਆਈ, ਅੱਜ ਆਪਾਂ ਅਰਜਨ ਲੈ ਕੇ ਚੱਲੇ ਆ। ਤੇ ਬਾਕੀ ਰਿਪੋਰਟਾਂ ਓਕੇ ਆ। ਦੇਖਦੇ ਆ ਜਾ ਕੇ ਕੀ ਬਣਦਾ ਜੁੜਦਾ, ਮਾਹੌਲ ਚਾਲ ਵਿਖਾਉਣੇ ਤੁਹਾਨੂੰ ਸ਼ਹਿਰ ਦਾ। ਤੇ ਬਾਕੀ ਗਾਣੇ ਚੱਲੀ ਜਾਂਦੇ ਆ, ਕੰਮ ਓਕੇ ਆ ਪੂਰਾ। ਤੇ ਮਿਲਦੇ ਆ ਤੁਹਾਨੂੰ ਗਾਂਹ ਜਾ ਕੇ, ਲਾਉਣੇ ਕਲਿੱਪ ਤੇ ਗਾਣੇ ਗੁਣੇ ਅਸੀਂ ਵੀ ਸੁਣ ਲਈਏ ਝੱਟ। ਬਾਕੀ ਦੇਖਦੇ ਆ ਕੀ ਬਣਦਾ ਉੱਥੇ ਜਾ ਕੇ, ਕਰਦੇ ਆ ਕੰਟੀਨਿਊ।
ਹੋਰ ਵੀ ਲਾਉਣੀ ਕੋਈ ਲਾਈਟ ਲੂਟ?
ਹੋਰ ਵੇਖ ਲਓ ਕੋਈ ਜੇ ਲਾਈਟਾਂ ਦਾ।
ਬੈਠਾ ਸਾਡੇ ਬਹੁਤ ਹੈਗੀ।
ਨਹੀਂ ਕੋਈ ਉਹ ਤਾਂ ਪਤਾ ਵੀ ਇਸ ਤਰੀਕੇ ਨਾਲ ਵੀ ਕਿੱਥੇ ਲੱਗੂਗੀ ਜਾਂ ਕਿਵੇਂ।
ਮਗਰਾਡਾਂ ਚ ਲਾ ਦਿਓ ਜਾਂ ਤਾਂ ਮਗਰਾਡਾਂ 'ਚ ਸੋਹਣੀਆਂ ਲੱਗ ਪਤਾਸੇ।
ਮਗਰਾਡਾਂ ਕਿਹੜੇ ਦੀ? ਤੇ ਉਹ ਤਾਂ ਵੱਖਰੀ ਆ ਨਾ, ਜਿਵੇਂ ਚਾਨਣ ਵਾਲੀ ਆ ਵੱਡੀ
ਚਾਨਣ ਵਾਲੀ, ਚਾਨਣ ਵਾਲੀਆਂ ਤਾਂ ਬਹੁਤ ਹੋਣਗੀਆਂ ਮੈਂ ਤਾਂ ਚਾਨਣ ਹੋਰ ਤਾਂ ਕੀ ਲਾਉਣਾ।
ਬਹੁਤ। ਮਗਰ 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 ਇੱਕ ਤਾਂ ਉਹ ਟਰੈਕਟਰ ਦੀ ਜਿਹੜੀ ਰੀਜਨਲ ਆ, ਉਹ ਆਪਾਂ ਬਣਾ ਲੈਣੀ ਆ।
ਹਮ, ਮਗਰ ਬਾਰ ਲਾਈਟ ਲਾ ਦਿਓ ਜਾਂ ਫਿਰ ਇਹਦੇ ਨਾਲ ਦੀ ਲਾ ਦਿਓ ਨਿੱਕੀ,
ਇੱਕ ਇੱਕ ਲਾਈਟ ਮਗਰ ਹੋਰ ਲਾ ਲਈ ਹਨਾ, ਉਹ ਕਿੱਥੇ ਲੱਗੂ ਫਿਰ?
ਮੈਂ ਭਾਈ ਪੁੱਛਿਆ ਗੱਡੀ ਆ ਗਈ ਹੋਵੇ ਤੇ ਪੁੱਛਿਆ ਗੱਡੀ ਆ ਗਈ ਹੋਵੇ ਤੇ ਐਡੀ ਲੈ ਨੇ
ਥੱਲੇ ਡੈਕ ਦੇ ਥੱਲੜੇ ਬੰਨੇ ਲੱਗ ਜਾਊਗੀ। ਲਓ ਵੀ ਮਿੱਤਰੋ, ਆ ਗਏ ਸਮਾਨ ਬਾਈ ਦੀ ਦੁਕਾਨ ਤੇ, ਤੇ ਬਾਰ ਬੂਰ ਲਾਈਟ ਲੈਣਾ,
ਕਰ ਲੋ ਕਰ ਲੋ, ਆਹੋ ਬਣਦੀ ਗੱਲ।
ਹੋਰ ਦੱਸੋ।
ਹੋਰ ਸਮਾਨ ਲੈਣਾ ਆ। ਨਵੇਂ ਮਾਡਲ ਚ ਆਈਆਂ ਲਾਈਟਾਂ, ਕਰ ਲਓ ਚੈੱਕ।
ਮੈਂ ਲੈ ਫੋਨ ਲੈ ਕਹਿੰਦਾ ਬਾਈ ਲੱਖ ਆਹ ਦੀ ਭੇਜ ਦਿੱਤਾ ਵਾ।
ਤੇ ਬਾਕੀ ਆ ਸਲੈਂਸਰ ਸੁਲੈਂਸਰ ਪਏ ਆ ਬਹੁਤ ਜਾਇਜ਼ ਰੇਟ ਤੇ।
ਲੈਟ ਬਹੁਤ ਹੈ।
ਆ ਕੱਲੀ ਪੈਪ ਵਾਲਾ ਹੈਗਾ ਵਾ
ਆਉਣੇ ਵੇਖ ਕੇ ਚਾਰ ਭਰਾ ਹੋਰ ਵੀ ਆਉਣਗੇ।
ਨਹੀਂ, ਅਸੀਂ ਆਉਣੇ ਆ ਪਹਿਲਾਂ ਹੀ।
ਅਠਾਰਾਂ ਸੌ ਦਾ, ਆਹ ਮੈਨੂੰ ਲੱਗਦਾ ਦੋ ਹਜ਼ਾਰ ਬਾਈ ਸੌ ਰੇਟ ਹੋਊ ਇਹਦਾ।
ਕੋਈ ਨੀ, ਉਹਨੇ ਉੱਚਾ ਬਹੁਤ ਕੁਝ ਲਾਇਆ ਇਹ ਟਰੈਕਟਰ ਤੇ ਆ ਮੁੰਡੇ ਨੇ, ਆਪਣਾ ਬਲੌਗਰ ਹੈ ਇਹ।
ਇਹ ਚੀਜ਼ ਦਾ ਕੋਈ ਲਾਂਭਾ ਆਇਆ ਕੋਈ?
ਨਹੀਂ ਨਹੀਂ,
ਨਾ ਨਾ ਬਈ, ਤਾਂ ਹੀ ਤਾਂ ਤੁਹਾਡੀ ਆਹ ਚੀਜ਼ ਨਵੀਂ ਹੈ ਯਾਰ ਹਨਾ।
ਬੜਾ ਕੱਢ ਕੇ ਰੰਗ ਵੱਖੋ ਵੱਖ ਤਰ੍ਹਾਂ ਦੇ।
ਗੱਲਾਂ ਰੈੱਡ ਹੀ ਆ ਕੱਢਦੀ ਇਹ।
ਨਹੀਂ ਭਾਈ, ਨਹੀਂ ਨਹੀਂ ਆਪਣੇ
ਦੂਜੀ ਦਾ
ਸਾਰਾ ਤਿੰਨ ਚਾਰ ਹੋਣਗੇ ਨਾਲ ਜੀ। ਜਾਂ ਮੁੰਡਾ ਆ ਜਾਂਦਾ ਚਲਾ ਕੇ ਤੈਨੂੰ ਫੋਨ ਫੜਾ ਦਿੰਦਾ।
ਤਾਰੇ 'ਚ ਨਹੀਂ ਕੋਈ ਨਵੀਂ ਵੈਰਾਈਟੀ ਆਈ? ਤਾਰੇ 'ਚ, ਤਾਰੇ 'ਚ ਤਾਰਾ ਤਾਰਾ ਨਵੀਂ ਵੈਰਾਈਟੀ ਕੋਈ?
ਹੈਂ? ਸਾਰਾ ਸਾਰਾ ਹੈਗਾ, ਸਾਰਾ ਉਹੀ ਹੈ ਭਾਈ।
ਲਾਲ ਹੀ ਆ।
ਲਾਲ ਮਲਟੀ ਗ੍ਰੇਡ, ਰੇਟ ਸਾਢੇ ਤਿੰਨ ਸੌ ਰੁਪਈਆ। ਦੇਸੀ ਲੈਣੀ ਤੇ ਡੇਢ ਸੌ ਰੁਪਏ ਦੀ
ਤੇ ਲੇਜ਼ਰ ਲਾਈਟ, ਲੇਜ਼ਰ ਲੇਜ਼ਰ।
ਹੈ। ਗਿਆਰਾਂ ਸੌ ਦੀ ਇੱਕੋ ਪੀਸ ਰਹਿ ਗਿਆ।
ਲਓ ਵੀ ਮਿੱਤਰੋ, ਤੁਹਾਨੂੰ ਵਿਖਾਉਣੇ ਆ ਲਾਈਟਾਂ
ਲੇਜ਼ਰ ਲਾਈਟ ਕਿਹੜੀ ਹੁੰਦੀ?
ਜੇ ਇਸ ਤੋਂ ਹੋਰ ਵੱਡੀ ਵੇਖਣੀ, ਵਧੀਆ ਵੇਖਣੀ ਆ ਤੇ ਆ ਲਓ, ਫਿਰ ਤਾਂ ਹੁਣ ਪੈਸੇ ਜ਼ਿਆਦੇ।
ਤੇ ਦੱਸਦੇ ਆ ਪ੍ਰਾਈਸ। ਇਹ ਕੀ ਚੀਜ਼ ਆ?
ਕੰਪਨੀ ਦਾ ਮਾਲ ਹੈ।
ਕਿਹੜੀ ਕੰਪਨੀ ਆ ਇਹ?
ਕੀ ਚੀਜ਼ ਹੈ ਇਹ?
ਲਾਈਟ
ਅੱਛਾ, ਉਹੀ ਚੀਜ਼ ਲਾਈਟ ਹੀ।
ਤੇਤੀ ਸੌ ਰੁਪਏ ਦਾ,
ਇਹ ਫਿਰ ਕੰਪਨੀ ਦਾ ਫਿਰ ਕੰਪਨੀ ਆ।
ਅਸਲੀ ਕੰਪਨੀ ਦੇਸੀ ਨਹੀਂ।
ਤੇ ਤੇਤੀ ਸੌ ਰੁਪਏ ਦੀ। ਨਹੀਂ ਠੀਕ ਆ ਵੈਰਾਈਟੀਆਂ ਦਾ।
ਭਾਈ ਬਹੁਤ ਲਾਈਟ ਤਿੱਖੀ, ਦੂਰ ਦੋ ਦੋ ਕਿੱਲੇ ਆਪਣੇ ਆਪ ਕਿੱਲੇ ਵਾੜ ਤੇ ਇਹ ਵਿਖਾਉਂਦੀ ਰੋਸ਼ਨੀ। ਮੈਂ ਚੀਜ਼ ਪਾਉਣੀ ਪਈ ਆ।
ਉਹ ਟਰੈਕਟਰ ਦਾ ਮਾਡਲ ਆ ਕੋਈ ਉਹ ਕਿ ਏਅਰ ਕੈਲੰਡਰ ਆ ਉਹ 'ਚ?
ਟਰੈਕਟਰ ਮਿਲ ਜੂਗਾ ਜੀ।
ਮਿਲ ਜੂਗਾ? ਦਿਖਾਓ ਖਾਂ ਮਾੜਾ ਹੈਗਾ ਕੋਈ।
ਲਓ ਭਾਈ।
ਇਹ ਤਾਂ ਚੱਲ ਆਪਾਂ ਨੂੰ ਕੰਮ ਵਾਲੀਆਂ ਚੀਜ਼ਾਂ ਚਾਹੀਦੀਆਂ। ਆਹ ਲਾਈਟਾਂ ਦਾ ਨਹੀਂ ਆਪ- ਮੇਰੇ ਹਿਸਾਬ ਲੋੜ ਨਹੀਂ।
ਹੂੰ, ਇਹ ਤਾਂ ਫਿਰ ਐ ਨਾ ਜੇ ਮੇਲੇ ਮੂਲੇ ਤੇ ਜਾਣ ਨੂੰ ਚੀਜ਼ਾਂ, ਉਹ ਚੀਜ਼ਾਂ
ਹਾਂ, ਉਵੇਂ ਆਪਾਂ ਤਾਂ ਕੰਮ ਵਾਲੀਆਂ ਹੀ ਚਾਹੀਦੀਆਂ।
ਨਹੀਂ ਭਾਈ, ਮੇਲੇ ਵਾਸਤੇ ਆ ਜੀ।
ਹਾਂ, ਨਹੀਂ ਠੀਕ ਹੈ ਜੀ, ਤੁਸੀਂ ਤਾਂ ਦਿਖਾਉਣਾ ਹੀ ਆ, ਤੁਹਾਡੀ ਵਧੀਆ ਗੱਲ ਹੈ ਜੀ, ਤੁਹਾਨੂੰ
ਹਾਂ, ਹੁਣ ਵੇਖੋ,
ਘੈਂਟ ਆ
ਦਿਖਾਉਣੀ।
ਇਹ ਜਿਹੜੀ ਆਹ ਚੀਜ਼ ਏ, ਇਹ ਵੀ ਮੇਲੇ ਵਾਸਤੇ ਆ, ਪਰ ਚਾਨਣ ਹੈ ਨਹੀਂਗਾ।
ਚੀਜ਼ਾਂ। ਸੋਨਾਲੀਕਾ।
ਅਗਲੇ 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 ਪਹਿਲਾਂ ਦੱਸ ਕੇ ਦੇਈਦਾ ਵੀ ਚਾਨਣ ਹੈ ਨਹੀਂਗਾ। ਭਲਕੇ ਨੂੰ ਆਖੇ ਵੀ ਚਾਨਣ ਤਾਂ ਹੈ ਨਹੀਂਗਾ।
ਇੱਧਰ ਖੜਾ ਆਪਣਾ ਟਰੈਕਟਰ ਤੇ ਆਹ ਪਏ ਸਲਾਂਸਰ ਸਾਰੇ। ਆਹ ਪੈਪ ਵਾਲਾ ਹੋ ਗਿਆ, ਇਹਦੇ ਅੰਦਰ ਪੈਪ ਆ ਜਿਹਦੇ ਆਉਂਦੀ ਆ।
ਇੱਕ ਭਾਈ ਆ ਗਿਆ ਜੀ।
ਬਾਕੀ ਆਹ ਕੱਲੀ ਪੈਪ ਹੋ ਗਈ ਜਿਹੜੀ, ਇਹਦੀ ਆਵਾਜ਼ ਵੀ ਵਾਹਵਾ। ਬਾਕੀ ਆ ਦੂਜਾ ਹੋ ਗਿਆ ਜਾਲੀ ਵਾਲਾ। ਬਹੁਤ ਵੈਰਾਈਟੀਆਂ ਨਵੀਆਂ ਨਵੀਆਂ ਆਈਆਂ ਤੇ ਦਿਖਾਉਣੇ ਤੁਹਾਨੂੰ ਸਾਰੀਆਂ। ਬਾਕੀ ਉਹ ਲੇਜ਼ਰ ਲਾਈਟ ਬਈ ਕੱਢੀ ਬੈਠਾ, ਹਾਰਨ ਪਏ ਆ।
ਆ ਰੱਖ।
ਲਓ ਵੀ ਮਿੱਤਰੋ, ਆਪਾਂ ਬਾਹਰ ਲਾਈਟ ਤਾਂ ਲਵਾ ਕਰਾ ਲਈ ਸੀ ਤੇ ਵਾਇਰਿੰਗ ਕਰਾਈ ਜਾਂਦੇ ਸੀ ਹਨਾ ਸਰਪੰਚ ਸਾਹਿਬ ਨਾਲ ਆਪਣੇ, ਤੇ ਵਾਇਰਿੰਗ ਕਰਾ ਕੇ ਲਾਈਟਾਂ ਦੀ ਤੇ ਪੱਖੇ ਦੀ, ਤੇ ਮਗਰ ਵੀ ਲਿਖਾਤਾ ਆਪਾਂ, ਉਹ ਤੁਸੀਂ ਉਹਦੇ ਵੇਖ ਹੀ ਲਿਆਣਾ ਮਗਰਲੇ ਵਲੌਗ 'ਚ। ਪਰ ਜੇ ਹੁੰਦਾ ਨਾਲ ਤੋਂ ਬਾਪੂ ਹੁੰਦੇ ਹੋਰ ਨਜ਼ਾਰੇ। ਇੱਧਰ ਚੁਤਾਲੀ ਖੜਾ ਪਤਾ ਨਹੀਂ ਕਿਹਦਾ। ਤੇ ਬਾਕੀ ਰਿਪੋਰਟਾਂ ਓਕੇ ਆ। ਪੱਖਾ ਵੀ ਲਾਤਾ, ਹਵਾ ਆਇਆ ਕਰੂ ਠੰਡੀ ਹੁਣ। ਓਕੇ ਆ ਰਿਪੋਰਟਾਂ। ਲਾਈਟਾਂ ਲਈ ਵੀ ਆਪਾਂ ਬਣਾ ਲਿਆ ਹੌਲੀ ਹੌਲੀ, ਟਾਇਰ ਵੀ ਪਵਾ ਦੇਣੇ ਵੱਡੇ ਤੇ ਚੌੜੇ ਮੂਹਰਲੇ ਬੰਪਰ ਵੀ ਲਵਾ ਦੇਣਾ, ਸਾਰਾ ਕੁਝ ਹੌਲੀ ਹੌਲੀ ਕਰਾਈ ਜਾਣਾ। ਆਪਣੇ ਟਰੈਕਟਰ ਨਾਲ ਤਾਂ ਬਣਾ ਦੇਣਾ ਇਹਨੂੰ ਜਮਾਂ, ਤੇ ਦੋਵੇਂ ਯਾਤਰਾ ਤੇ ਜਾਇਆ ਕਰਾਂਗੇ। ਬਾਕੀ ਕਰ ਲਓ ਚੈੱਕ ਤੁਸੀਂ ਪੱਖਾ ਉਧਰ। ਤੇ ਬਾਕੀ ਆਪਾਂ ਹੌਲੀ ਹੌਲੀ ਮਨਾਈ ਜਾਂਦੇ ਆ, ਕਦੇ ਲਾਈਟਾਂ ਲਵਾ ਲਈਆਂ, ਕਦੇ ਹੌਲੀ ਹੌਲੀ ਪੈਸੇ ਲਵਾਈ ਜਾਂਦੇ ਆ। ਤੇ ਬਾਕੀ ਓਕੇ ਆ, ਪੱਖਾ ਲਾਤਾ ਉਧਰ, ਬਾਹਰ ਲਾਈਟ ਵੀ ਲਾਤੀ ਆ, ਲੁੱਕ ਕਰ ਸਕਦੇ ਤੁਸੀਂ ਚੈੱਕ। ਤੇ ਲਾਈਟਾਂ ਬਈ ਜੇ ਲੈਣੀਆਂ ਹੋਈਆਂ ਕੋਟੋਂ ਲਿਓ ਯਾਰ, ਬਹੁਤ ਸਸਤੀਆਂ ਲਾਈਟਾਂ। ਆਹ ਨੌ ਸੌ ਦੀ ਦਿੱਤੀ ਆ ਜਿਹੜੀ ਲਾਈਟ ਲੱਗੀ ਮੂਹਰਲੀ, ਪੱਖਾ ਵੀ ਨੌ ਸੌ ਦਾ, ਤੇ ਬਹੁਤ ਸੈੱਟ ਰੇਟ ਆ, ਜਾਇਜ਼ ਰੇਟ ਤੇ। ਕਰ ਲਓ ਚੈੱਕ ਤੁਸੀਂ। ਬਾਕੀ ਡੈਕ ਤਾਂ ਓਕੇ ਚੱਲਦਾ ਹੀ ਆ।
ਦੇਖ ਲਾ ਜਿਹੜੀ ਆਹ ਨਾ ਲੈਣੀ ਖਿੱਚੀ ਜਾਵੇ।
ਲਓ ਵੀ ਮਿੱਤਰੋ, ਕੰਮ ਨਿਬੜ ਚੱਲਿਆ ਆਪਣਾ ਲਗਭਗ ਤੇ
ਜਿਵੇਂ ਮੰਨ ਲਓ ਆਹ ਹੁਣ ਜਗਦੀ ਆ ਥੱਲੇ ਵਾਲੀ,
ਓਕੇ ਰਿਪੋਰਟਾਂ,
ਥੱਲੇ ਵਾਲੀ ਜਗਦੀ ਇੱਥੇ ਕਰਨੀ ਇਸ ਨੰਬਰ ਤੇ। ਪਹਿਲੇ ਨੰਬਰ ਤੇ ਕਰਾਂਗੇ, ਅੱਗੇ ਕਿਹੜੇ ਤੇ ਕਰਦੀ ਆ? ਅੱਗੇ ਇੱਥੇ ਜਗਦੀ ਹੈ।
ਨਿਬੜਦਾ ਜਾਂਦਾ ਕੰਮ ਬਸ।
ਹਾਂ, ਜਦੋਂ ਇਹ ਪਹਿਲਾ ਪਹਿਲੇ ਤੇ ਜਗਦੀ ਨਾ, ਨਾਲ ਹੀ ਜਗ ਪਏ ਕਿਉਂਕਿ ਨਹੀਂ ਤਾਂ ਉੱਤੇ ਇੱਕ ਹੋਰ ਜਗ ਪੈਂਦੀ, ਉਹ ਉਹਨਾਂ ਹੀ ਕਰਨੀ ਉੱਤੇ ਬੈਠੇ ਨੂੰ ਭੈਣ ਦੀ।